ਲੋਕੀ ਪਾਉਂਦੇ ਦਿਨੇ ਚਾਰ, ਆਪਾਂ ਪਾਉਂਦੇ ਰਾਤ। ਕਿੱਡੇ ਆਰਾਮ ਨਾਲ ਸੁੱਤਾ, ਇਹਨੂੰ ਕੋਈ ਫਿਕਰ ਫਾਕਾ ਨਹੀਂ। ਭਰ ਭਰ ਸੁੱਟੀ ਜਾ ਬਾਲਟੇ ਅਮਰੂਦਾਂ ਦੇ। ਸਹੀ ਗਾ, ਕੀ ਕਰੀਏ, ਇੰਨਾ ਗੰਦ ਪੈਂਦਾ ਅਮਰੂਦਾਂ ਦਾ ਤਾਂ ਫਿਰ ਬਹੁਤਾ ਜ਼ਿਆਦਾ ਗੰਦ ਪੈ ਜਾਂਦਾ ਅਮਰੂਦਾਂ ਦਾ, ਤੇ ਬਾਲਟੇ ਭਰ ਭਰ ਹੁਣ ਦੋ ਤਿੰਨ ਬਾਲਟੇ ਜਿਹੜੇ ਇੱਧਰ ਸੁੱਟ ਦਿੱਤੇ ਆ। ਬਾਰਿਸ਼ ਆਉਣ ਲੱਗੀ, ਵੇਖੋ ਬੱਦਲ, ਤੇ ਇਹਨੂੰ ਕੋਈ ਫਿਕਰ ਨਹੀਂ ਕੰਮ ਕਰਦਾ, ਐ ਆਰਾਮ ਨਾਲ ਸੁੱਤਾ ਵਾ। ਐ ਬੱਦਲ ਛਾਏ ਹੋਏ ਨੇ ਤੇ ਇੱਧਰ ਵੇਖੋ ਹਰਿਆਲੀ, ਤੇ ਪਾਣੀ ਛੱਡ ਦਿੱਤਾ ਦਰਿਆ ਵਿੱਚ। ਹੁਣ ਵੇਖੋ ਚੜ੍ਹਦਾ ਕਿ ਨਹੀਂ। ਕੱਲ੍ਹ ਦੇ ਗੇਟ ਖੋਲ ਦਿੱਤੇ ਆ ਤੇ ਪਿਛਲੀ ਵਾਰੀ ਪਾਣੀ ਜਿਹੜਾ ਸਾਡੇ ਇਹਦੇ ਨਾਲ ਲੱਗਾ ਸੜਕ ਦੇ। ਹੁਣ ਵੇਖੋ ਐਤਕਾਂ ਬਚਾਅ ਹੁੰਦਾ ਕਿ ਕੀ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਅੱਠ ਅੱਠ ਵੱਜਣ ਲੱਗੇ ਨੇ ਤੇ ਹਨੇਰੀ ਚਾਲੂ ਹੋ ਗਈ ਆ। ਐ ਬੱਦਲ ਛਾਏ ਪਏ ਨੇ, ਪੂਰਾ ਮੀਂਹ ਆਉਣ ਵਾਲਾ ਹੁਣ ਜੋੜੋ ਜੋੜ। ਇੱਧਰ ਵੇਖੋ ਸਾਰੇ ਪਾਸੇ ਬੱਦਲ ਹੋਏ ਨੇ। ਇਹ ਵੇਖੋ ਟਾਈਗਰ ਕਿੱਦਾਂ ਪਿਆ ਲੰਮੇ, ਭਾਵੇਂ ਕਿਸੇ ਦੇ ਥੱਲੇ ਆ ਜੇ।
ਪੰਜਵਾਂ ਬਾਲਟਾ ਈ।
ਵੇਖੋ ਪੱਕੇ ਪੱਕੇ ਅਮਰੂਦ, ਚੌਥਾ ਪੰਜਵਾਂ ਬਾਲਟਾ।
ਹੂੰ।
ਸਹੀ ਗੱਲ ਆ, ਜੇ ਨਾ ਚੁੱਕੀਏ ਤਾਂ ਫਿਰ ਮੁਸ਼ਕ ਬੜਾ ਹੁੰਦਾ। ਇੰਨੇ ਪੱਕੇ ਮੇਰਾ ਚੁੱਕਣ ਨੂੰ ਜੀ ਨਹੀਂ ਕਰਦਾ। ਇਹੋ ਸੁੱਟੀ ਜਾਣ ਦੇ। ਹੁਣ ਪਹਿਲਾਂ ਉੱਪਰੋਂ ਹਿਲਾ ਕੇ ਸਾਰੇ ਲਾ ਤੇ ਪੱਕੇ ਪੱਕੇ ਜਿਹੜੇ ਜ਼ਿਆਦਾ ਡਿੱਗਦੇ ਆ ਸਾਰੇ ਕੇਰ ਦਿੱਤੇ ਆ, ਤੇ ਹੁਣ ਚੁੱਕ ਕੇ ਤੁਸੀਓਂ ਪਾਰ। ਇੱਧਰ ਬਾਗ ਲੱਗ ਜੂ ਐਰਕਾ ਅਮਰੂਦਾਂ ਦਾ। ਇੱਧਰ ਭਾਵੇਂ ਐਰਕਾ ਬਾਗ ਲੱਗ ਜੇ ਅਮਰੂਦਾਂ ਦਾ, ਹਨਾ? ਮੈਂ ਕਿਹਾ ਭਾਵੇਂ ਇੱਧਰ ਬਾਗ ਬਣ ਜੇ ਅਮਰੂਦਾਂ ਦਾ, ਜਿੰਨਾ ਅਮਰੂਦ ਇੱਧਰ ਸੁੱਟੀ ਦਾ। ਸਹੀ ਗੱਲ ਕਿ ਨਹੀਂ? ਛਿੱਟਾ ਨੇੜੀ ਚਾਲੂ ਹੋ ਗਈ, ਪੂਰੇ ਬੱਦਲ ਬੱਦਲ ਹੋਏ ਪਏ ਆ। ਚਲੋ ਕਰੀਏ ਕੰਮ ਧੰਦੇ। ਇੱਥੇ ਬੜਾ ਵੱਡਾ ਡੱਡੂ ਬੈਠਾ, ਕਿੱਥੇ ਚਲ ਗਿਆ? ਦਿਲ ਚਲ ਗਿਆ ਸਕੂਲ ਤੇ ਲਵ ਵੀ ਚਲ ਗਿਆ ਚਾਹ ਪੀ ਕੇ ਕਾਦੀ। ਆਪਾਂ ਵੀ ਆਪਣਾ ਚਾਹ ਪਾਣੀ ਬਣਾਈਏ ਤੇ ਪੀਏ। ਲੋ ਜੀ, ਇਹ ਆਪਾਂ ਤੋੜੇ ਹੋਏ ਆਪਣੇ ਨਿੰਬੂ ਤੇ ਇਹਨਾਂ ਨੂੰ ਕੱਟ ਕੇ ਤੇ ਆਪਾਂ ਅਚਾਰ ਪਾਵਾਂਗੇ।
ਪਹਿਲਾਂ ਆਪਾਂ ਧੋ ਕੇ ਤੇ ਇਹਨੂੰ ਥੋੜ੍ਹੀ ਦੇਰ ਸੁੱਕਣ ਵਾਸਤੇ ਰੱਖ ਲਾਂਗੇ। ਲਓ ਜੀ, ਧੋ ਕੇ ਆਪਾਂ ਕੱਢ ਲਏ ਨੇ ਤੇ ਹੁਣ ਇਹਨਾਂ ਦਾ ਆਪਾਂ ਪਾਣੀ ਸੁਕਾ ਕੇ ਫਿਰ ਆਪਾਂ ਇਹਨਾਂ ਨੂੰ ਕੱਟਾਂਗੇ। ਤੇ ਵੇਖੋ, ਬਹੁਤ ਵਧੀਆ ਨਿੰਬੂ। ਲਓ ਜੀ, ਸਾਰੇ ਨਿੰਬੂ ਕੱਟ ਲਏ ਨੇ ਤੇ ਹੁਣ ਆਪਾਂ ਮਸਾਲਾ ਲਿਆ ਕੇ ਤੇ ਫਿਰ ਇਹਦੇ ਵਿੱਚ ਮਸਾਲਾ ਇਹਦਾ ਨਿੰਬੂ ਦੇ ਅਚਾਰ ਦਾ ਮਿਕਸ ਕਰਾਂਗੇ ਤੇ ਫਿਰ ਡੱਬੇ ਵਿੱਚ ਸੇਵ ਕਰਾਂਗੇ ਇਹਨੂੰ। ਕੱਟ ਲਏ ਨਿੰਬੂ ਤੇ ਹੁਣ ਆਪਾਂ ਲੱਗੇ ਮਸਾਲਾ ਲਾਉਣ। ਇਹ ਲਿਆ ਆਪਾਂ ਜਵੈਣ, ਆਹ ਹਰੀਆਂ ਇਲਾਚੀਆਂ ਮੋਟੀਆਂ, ਲੌਂਗ ਤੇ ਕਾਲੀ ਮਿਰਚ ਤੇ ਕਾਲਾ ਲੂਣ, ਚਿੱਟਾ ਲੂਣ ਤੇ ਦੇਗੀ ਮਿਰਚ। ਹੁਣ ਹੋ ਤਾਂ ਸਾਨੂੰ ਹਨੇਰਾ ਹੀ ਗਿਆ ਵਾ ਤੇ ਹੁਣ ਆਪਾਂ ਮਿਕਸ ਕਰਕੇ ਤੇ ਫਿਰ ਡੱਬੇ ਵਿੱਚ ਪਾ ਦਾਂਗੇ। ਲੋਕੀ ਦਿਨੇ ਅਚਾਰ ਪਾਉਂਦੇ, ਆਪਾਂ ਰਾਤ ਪਾਉਂਦੇ ਆ। ਕਲੌਂਜੀ ਵੀ ਸੱਚ ਪਾਉਣੀ ਹੈ ਨਾ, ਥੋੜ੍ਹੀ ਜਿਹੀ ਹੈਗੀ ਕਲੌਂਜੀ ਵੀ ਬੜੀ ਆ। ਸਾਰੇ ਮਸਾਲੇ ਮਿਕਸ, ਕਲੌਂਜੀ ਵੀ ਪਾਵਾਂਗੇ ਵਿੱਚ ਆਪਾਂ ਤੇ ਐਂ ਖੱਟਾ ਮਿੱਠਾ ਟੇਸਟੀ।
ਕਲੌਂਜੀ ਅੰਬ ਦੇ ਅਚਾਰ ਚ ਪੈਂਦੀ, ਇਹ ਚ ਨਹੀਂ ਪੈਂਦੀ।
ਇਹ 'ਚ ਨਹੀਂ ਪੈਂਦੀ? ਅੱਛਾ,
ਐਂ ਜਿਹਨੂੰ ਲਾ ਤੇ
ਠੀਕ ਆ, ਚਲ ਠੀਕ ਆ ਫਿਰ,
ਪੁੱਛ ਲਾ ਭਾਵੇਂ।
ਕੋਈ ਨਹੀਂ, ਪੁੱਛ ਲਾਂਗੇ। ਖੱਟਾ ਮਿੱਠਾ ਅਚਾਰ।
ਬਾਅਦ ਚ ਪਾਉਂਦਾ ਵੀ ਤੇਰਾ।
ਲਓ ਜੀ, ਸਾਰੇ ਮਸਾਲੇ ਕਰ ਦਿੱਤੇ ਆਪਾਂ, ਹੁਣ ਵਿੱਚ ਮਿਕਸ ਕਰ ਦਾਂਗੇ।
ਤੇ ਬਾਅਦ ਪਾਉਂਦਾ।
ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਕੀ ਵਿੱਚ ਪਾਉਂਦੇ। ਆਪਾਂ ਤਾਂ ਜਿਹੜੀਆਂ ਚੀਜ਼ਾਂ ਪਾਈਆਂ ਵਿੱਚ ਦੱਸ ਦਿੱਤੀਆਂ। ਉਸ ਖੁਸ਼ਬੂ ਬੜੀ ਵਧੀਆ ਆਉਣ ਡਈ ਆ। ਆਹਾ ਹਾ ਹਾ, ਠੰਡੀ ਠੰਡੀ ਲੌਂਗਾਂ ਦੀ, ਲੌਂਦਾਂ ਵਾਲੇ ਨਿੰਬੂ, ਲੌਂਦਾਂ ਵਾਲੇ ਲੌਂਦਾਂ ਵਾਲੀ ਜਿੱਦਾਂ ਚਾਹ ਕਹਿੰਦੀ ਨਾ, ਆਹ ਪੀਓ ਲੌਂਦਾਂ ਵਾਲੀ ਚਾਹ, ਇਹ ਲੌਂਦਾਂ ਵਾਲੇ ਨਿੰਬੂ ਆ। ਵਾਓ, ਠੰਡੀ ਠੰਡੀ ਖੁਸ਼ਬੂ ਆਉਂਦੀ। ਤੇ ਮੈਂ ਨਿੰਬੂ ਕੱਟ ਦਿੱਤੇ ਸੀ ਤੇ ਹੁਣ ਇਹਨਾਂ ਨੇ ਮਿਕਸ ਕਰਤੇ ਆ। ਤੇ ਮੈਂ ਇਹ ਕਰਕੇ ਨਹੀਂ ਕਰਦੀ ਮਿਕਸ ਵੀ ਮੇਰੇ ਹੱਥ ਦਾ ਜਿਹੜਾ ਅਚਾਰ ਖਰਾਬ ਨਾ ਹੋ ਜੇ, ਇਹਨਾਂ ਦੇ ਹੱਥ ਦਾ ਨਹੀਂ ਹੁੰਦਾ, ਇਸ ਕਰਕੇ ਮੈਂ ਇਹਨਾਂ ਕੋਲ ਮਸਾਲੇ ਰਲਾਉਂਦੀ। ਅੱਜ ਨਿੰਬੂ ਮੈਂ ਕੱਟੇ ਦੁਪਹਿਰੇ। ਵਾਓ, ਖੁਸ਼ਬੂ ਬੜੀ ਸ਼ਾਨਦਾਰ ਆਉਣ ਡਈ ਗੱਲਾਂ ਦੇ ਗੱਲਾਂ ਦੇ।
ਮੁੜ ਕੇ ਪਾ ਦਿਓ ਡੱਬੇ 'ਚ।
ਉਹ ਲਿਆ ਮਿਰਚਾਂ ਸੁੱਟ ਦੇਵਾਂਗਾ।
ਲੂੰਦਾਂ ਵਾਲੇ ਨਿੰਬੂ ਲੋਕੀ ਪਾਉਂਦੇ ਦਿਨੇ ਚਾਰ, ਆਪਾਂ ਪਾਉਂਦੇ ਰਾਤ, ਵੀ ਆਂਢੀਆਂ ਗਵਾਂਢੀਆਂ ਨੂੰ ਪਤਾ ਨਾ ਲੱਗ ਜੇ, ਚਾਰ ਖਾਣ ਨਾ ਕੋਈ ਆ ਜੇ, ਹਨਾ? ਸਹੀ ਗੱਲ ਆ ਨਾ?
ਹੂੰ।
ਅਸੀਂ ਤਾਂ ਕਰਕੇ ਰਾਤ ਅਚਾਰ ਪਾਉਂਦੇ ਆ ਵੀ ਕਿਸੇ ਨੂੰ ਨਾ ਆਂਢ ਗੁਆਂਢ 'ਚ ਪਤਾ ਨਾ ਲੱਗ ਜੇ ਵੀ ਕੀ ਕੰਮ ਕਰਨ ਦੇ। ਲਓ ਜੀ ਸਾਡਾ, ਨਹੀਂ ਨਹੀਂ ਹਲਦੀ ਨਹੀਂ ਪਾਈ ਦੀ।
ਹਲਦੀ ਤੇ ਨਹੀਂ ਪਾਉਂਦੇ?
ਲਓ ਜੀ, ਅਚਾਰ ਸਾਡਾ ਪੈ ਗਿਆ ਨਿੰਬੂਆਂ ਦਾ। ਹੁਣ ਕਰੀਏ ਡੱਬਾ ਬੰਦ। ਇਸੇ ਵੀਡੀਓ the and ਕਰਦੇ ਹਾਂ ਤੇ ਨੈਕਸਟ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਤਬ ਤੱਕ ਵਾਸਤੇ ਓਕੇ ਬਾਏ, ਗੁੱਡ ਨਾਈਟ।